ਕੀ ਹਾਲ ਆ ਮੁੰਡਿਓ? ਆਹ ਤੁਹਾਨੂੰ ਮੈਂ ਦਿਖਾਉਣਾ। ਪਹਿਲਾਂ ਤਾਂ ਮੈਂ ਇਹਦੀ ਕਾਂਟ ਛੱਕ ਕਟਾਈ ਕਰੀ ਸਾਰੇ ਦੀ, ਠੀਕ ਹੈ ਨਾ? ਸਾਰੇ ਦੀ ਇਹਦੀ ਕਟਾਈ ਕਰਕੇ ਤੇ ਫਿਰ ਮੈਂ ਨਾ ਹੁਣ ਇਹਨੂੰ ਖੁੰਝੇ ਲਾਈ ਜਾਂਦਾ ਸੀ, ਮੈਂ ਫਿਰ ਭੁੱਲ ਗਿਆ। ਮੈਂ ਸਰ ਤੁਹਾਨੂੰ ਵੀ ਵੀਡੀਓ ਬਣਾ ਕੇ ਦਿਖਾਉਣੀ ਆ ਵੀ ਝਾੜੂ ਝੂੜੂ ਦੀ ਕੋਈ ਲੋੜ ਨਹੀਂ ਪੈਂਦੀ। ਝਾੜੂ ਤਾਂ ਸਮਾਂ ਦੀ ਆਹ ਵਿਰਲਾ 'ਚ ਵੀ ਨਹੀਂ ਕੱਢ ਸਕਦਾ ਜਿੱਥੋਂ ਇਹ ਕੱਢ ਦਿੰਦੀ ਆ। ਆਹ ਵੀ ਦਿਖਾਉਣਾ ਤੁਹਾਨੂੰ, ਦਿਖਾਉਣਾ ਹੁਣ ਮੈਂ। ਕਿਉਂ ਮੰਨਦੇ ਹੋ, ਮੰਨਦੇ ਹੋ ਗੱਲ ਕਰ। ਇੱਧਰਲਾ ਮੇਰਾ ਜਿਹੜਾ ਦੂਜਾ ਹੱਥ ਆ ਉਹ ਮੋਬਾਇਲ 'ਤੇ ਆ। ਇੱਧਰ ਵਿਹੜਾ ਦੇਖੋ ਬਣਾਇਆ ਵੇ। ਬੁੜੀਆਂ ਨੂੰ ਹੁਣ ਕੋਈ ਟੈਨਸ਼ਨ ਨਹੀਂ, ਬੁੜੀਆਂ ਉੱਧਰ ਅੱਡ ਕੱਪੜੇ ਧੋਈ ਜਾਂਦੀਆਂ ਆਪਦੇ, ਠੀਕ ਹੈ ਨਾ? ਹੁਣ ਤਾਂ ਮੰਨਦੇ ਇਹਨੂੰ।